ਤਾਂ ਕਿਸਾਨੀ ਸੰਘਰਸ਼ ਅੰਦੋਲਨ ਦਾ ਮੁੱਦਾ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਬੀਤੇ ਦਿਨੀ ਅਸੀਂ ਤੁਹਾਨੂੰ ਮੀਟਿੰਗ ਤੱਕ ਤੋਂ ਐਕਸ਼ਨ ਮੋਡ ਦੀ ਕਹਾਣੀ ਸਾਂਝੀ ਕੀਤੀ ਸੀ ਤੇ ਅੱਜ ਇੱਕ ਨਵੀਂ ਕਹਾਣੀ ਸਾਹਮਣੇ ਆਈ ਹੈ। ਕਿਸਾਨੀ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਪਟਿਆਲੇ ਦੇ ਸਦਰ ਥਾਣਾ ਵਿੱਚ ਲਗਭਗ ਇੱਕ ਸੌ ਸੱਤਰ ਕੇਸ ਦਰਜ ਕੀਤੇ ਜਾਂਦੇ ਨੇ ਤੇ ਆਗੂਆਂ ਨੂੰ ਅਗਲੇ ਚੌਦਾਂ ਦਿਨ ਲਈ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਦਰਅਸਲ ਉਹਨਾਂ ਤੇ ਇੱਕ ਧਾਰਾ ਪੁਲਿਸ ਪ੍ਰਸ਼ਾਸਨ ਵੱਲੋਂ ਲਾਗੂ ਕੀਤੀ ਜਾਂਦੀ ਹੈ। ਧਾਰਾ ਦਾ ਨਾਮ ਹੈ ਬੀਐਨਸੀ ਇੱਕ ਸੌ ਵੀਹ ਦੀ ਧਾਰਾ। ਇਸ ਵਿੱਚ ਕਿ ਇੱਕ ਸੌ ਸੱਤਰ ਮਾਮਲੇ ਪਹਿਲੇ ਦਰਜ ਕੀਤੇ ਜਾਂਦੇ ਨੇ, ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਦਰਅਸਲ ਜਦੋਂ ਕਿਸਾਨ ਮੀਟਿੰਗ ਕਰਨ ਵਾਸਤੇ ਗਏ ਸੀ, ਸੱਤਵੇਂ ਦੌਰ ਦੀ ਮੀਟਿੰਗ ਸੀ, ਮੀਟਿੰਗ ਬੇਸਿੱਟਾ ਰਹੀ। ਉਸ ਤੋਂ ਬਾਅਦ ਹੀ ਪੁਲਿਸ ਪ੍ਰਸ਼ਾਸਨ ਦੇ ਸੀਐਮ ਭਗਵੰਤ ਮਾਨ ਐਕਸ਼ਨ ਮੋਡ 'ਚ ਆ ਜਾਂਦੀ ਹੈ, ਜਿੱਥੇ ਸਵਰਨ ਸਿੰਘ ਪੰਧੇਰ ਨੂੰ ਮੋਹਾਲੀ ਵਿੱਚ ਛੱਬੀ ਸੈਕਟਰ ਤੋਂ ਪਹਿਲਾਂ ਹੀ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਜਗਜੀਤ ਡੱਲੇਵਾਲ ਨੂੰ ਥਾਂ-ਥਾਂ ਤੇ ਭੇਜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਹਲੇ ਵੀ ਸੂਤਰਾਂ ਦੇ ਮੁਤਾਬਿਕ ਕੋਈ ਇਹੋ ਜਿਹੀ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਇਸ ਟਾਈਮ ਜਗਜੀਤ ਸਿੰਘ ਡੱਲੇਵਾਲ ਕਿੱਥੇ ਨੇ, ਪਰ ਫਿਰ ਵੀ ਕਿਸਾਨ ਆਗੂਆਂ ਤੇ ਇੱਕ ਸੌ ਸੱਤਰ ਮਾਮਲੇ ਦਰਜ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਅਗਲੇ ਚੌਦਾਂ ਦਿਨਾਂ ਵਾਸਤੇ ਹਿਰਾਸਤ ਵਿੱਚ ਲੈ ਕੇ ਬੀਐਨਸੀ ਦੀ ਇੱਕ ਸੌ ਛੱਬੀ ਦੀ ਧਾਰਾ ਲਾਗੂ ਕੀਤੀ ਜਾਂਦੀ ਹੈ। ਅੱਗੋਂ ਦੇਖਣ ਯੋਗ ਇਹ ਹੋਏਗਾ ਕਿ ਅੰਦੋਲਨ ਦਾ ਅਗਲਾ ਸਿੱਟਾ ਕੀ ਨਿਕਲਦਾ ਹੈ, ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਏਗੀ ਤੇ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਵਾਸਤੇ ਕੀ ਕਰੇਗੀ। ਤਾਂ ਕਿਸਾਨੀ ਸੰਘਰਸ਼ ਅੰਦੋਲਨ ਦਾ ਮੁੱਦਾ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਬੀਤੇ ਦਿਨੀ ਅਸੀਂ ਤੁਹਾਨੂੰ ਮੀਟਿੰਗ ਤੱਕ ਤੋਂ ਐਕਸ਼ਨ ਮੋਡ ਦੀ ਕਹਾਣੀ ਸਾਂਝੀ ਕੀਤੀ ਸੀ ਤੇ ਅੱਜ ਇੱਕ ਨਵੀਂ ਕਹਾਣੀ ਸਾਹਮਣੇ ਆਈ ਹੈ। ਕਿਸਾਨੀ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਪਟਿਆਲੇ ਦੇ ਸਦਰ ਥਾਣਾ ਵਿੱਚ ਲਗਭਗ ਇੱਕ ਸੌ ਸੱਤਰ ਕੇਸ ਦਰਜ ਕੀਤੇ ਜਾਂਦੇ ਨੇ ਤੇ ਆਗੂਆਂ ਨੂੰ ਅਗਲੇ ਚੌਦਾਂ ਦਿਨ ਲਈ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਦਰਅਸਲ ਉਹਨਾਂ ਤੇ ਇੱਕ ਧਾਰਾ ਪੁਲਿਸ ਪ੍ਰਸ਼ਾਸਨ ਵੱਲੋਂ ਲਾਗੂ ਕੀਤੀ ਜਾਂਦੀ ਹੈ। ਧਾਰਾ ਦਾ ਨਾਮ ਹੈ ਬੀਐਨਸੀ ਇੱਕ ਸੌ ਵੀਹ ਦੀ ਧਾਰਾ। ਇਸ ਵਿੱਚ ਕਿ ਇੱਕ ਸੌ ਸੱਤਰ ਮਾਮਲੇ ਪਹਿਲੇ ਦਰਜ ਕੀਤੇ ਜਾਂਦੇ ਨੇ, ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਦਰਅਸਲ ਜਦੋਂ ਕਿਸਾਨ ਮੀਟਿੰਗ ਕਰਨ ਵਾਸਤੇ ਗਏ ਸੀ, ਸੱਤਵੇਂ ਦੌਰ ਦੀ ਮੀਟਿੰਗ ਸੀ, ਮੀਟਿੰਗ ਬੇਸਿੱਟਾ ਰਹੀ। ਉਸ ਤੋਂ ਬਾਅਦ ਹੀ ਪੁਲਿਸ ਪ੍ਰਸ਼ਾਸਨ ਦੇ ਸੀਐਮ ਭਗਵੰਤ ਮਾਨ ਐਕਸ਼ਨ ਮੋਡ 'ਚ ਆ ਜਾਂਦੀ ਹੈ, ਜਿੱਥੇ ਸਵਰਨ ਸਿੰਘ ਪੰਧੇਰ ਨੂੰ ਮੋਹਾਲੀ ਵਿੱਚ ਛੱਬੀ ਸੈਕਟਰ ਤੋਂ ਪਹਿਲਾਂ ਹੀ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਜਗਜੀਤ ਡੱਲੇਵਾਲ ਨੂੰ ਥਾਂ-ਥਾਂ ਤੇ ਭੇਜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਹਲੇ ਵੀ ਸੂਤਰਾਂ ਦੇ ਮੁਤਾਬਿਕ ਕੋਈ ਇਹੋ ਜਿਹੀ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਇਸ ਟਾਈਮ ਜਗਜੀਤ ਸਿੰਘ ਡੱਲੇਵਾਲ ਕਿੱਥੇ ਨੇ, ਪਰ ਫਿਰ ਵੀ ਕਿਸਾਨ ਆਗੂਆਂ ਤੇ ਇੱਕ ਸੌ ਸੱਤਰ ਮਾਮਲੇ ਦਰਜ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਅਗਲੇ ਚੌਦਾਂ ਦਿਨਾਂ ਵਾਸਤੇ ਹਿਰਾਸਤ ਵਿੱਚ ਲੈ ਕੇ ਬੀਐਨਸੀ ਦੀ ਇੱਕ ਸੌ ਛੱਬੀ ਦੀ ਧਾਰਾ ਲਾਗੂ ਕੀਤੀ ਜਾਂਦੀ ਹੈ। ਅੱਗੋਂ ਦੇਖਣ ਯੋਗ ਇਹ ਹੋਏਗਾ ਕਿ ਅੰਦੋਲਨ ਦਾ ਅਗਲਾ ਸਿੱਟਾ ਕੀ ਨਿਕਲਦਾ ਹੈ, ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਏਗੀ ਤੇ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਵਾਸਤੇ ਕੀ ਕਰੇਗੀ। ਤਾਂ ਕਿਸਾਨੀ ਸੰਘਰਸ਼ ਅੰਦੋਲਨ ਦਾ ਮੁੱਦਾ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ।
ਬੀਤੇ ਦਿਨੀ ਅਸੀਂ ਤੁਹਾਨੂੰ ਮੀਟਿੰਗ ਤੱਕ ਤੋਂ ਐਕਸ਼ਨ ਮੋਡ ਦੀ ਕਹਾਣੀ ਸਾਂਝੀ ਕੀਤੀ ਸੀ ਤੇ ਅੱਜ ਇੱਕ ਨਵੀਂ ਕਹਾਣੀ ਸਾਹਮਣੇ ਆਈ ਹੈ। ਕਿਸਾਨੀ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਪਟਿਆਲੇ ਦੇ ਸਦਰ ਥਾਣਾ ਵਿੱਚ ਲਗਭਗ ਇੱਕ ਸੌ ਸੱਤਰ ਕੇਸ ਦਰਜ ਕੀਤੇ ਜਾਂਦੇ ਨੇ ਤੇ ਆਗੂਆਂ ਨੂੰ ਅਗਲੇ ਚੌਦਾਂ ਦਿਨ ਲਈ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਦਰਅਸਲ ਉਹਨਾਂ ਤੇ ਇੱਕ ਧਾਰਾ ਪੁਲਿਸ ਪ੍ਰਸ਼ਾਸਨ ਵੱਲੋਂ ਲਾਗੂ ਕੀਤੀ ਜਾਂਦੀ ਹੈ। ਧਾਰਾ ਦਾ ਨਾਮ ਹੈ ਬੀਐਨਸੀ ਇੱਕ ਸੌ ਵੀਹ ਦੀ ਧਾਰਾ। ਇਸ ਵਿੱਚ ਕਿ ਇੱਕ ਸੌ ਸੱਤਰ ਮਾਮਲੇ ਪਹਿਲੇ ਦਰਜ ਕੀਤੇ ਜਾਂਦੇ ਨੇ, ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਦਰਅਸਲ ਜਦੋਂ ਕਿਸਾਨ ਮੀਟਿੰਗ ਕਰਨ ਵਾਸਤੇ ਗਏ ਸੀ, ਸੱਤਵੇਂ ਦੌਰ ਦੀ ਮੀਟਿੰਗ ਸੀ, ਮੀਟਿੰਗ ਬੇਸਿੱਟਾ ਰਹੀ। ਉਸ ਤੋਂ ਬਾਅਦ ਹੀ ਪੁਲਿਸ ਪ੍ਰਸ਼ਾਸਨ ਦੇ ਸੀਐਮ ਭਗਵੰਤ ਮਾਨ ਐਕਸ਼ਨ ਮੋਡ 'ਚ ਆ ਜਾਂਦੀ ਹੈ, ਜਿੱਥੇ ਸਵਰਨ ਸਿੰਘ ਪੰਧੇਰ ਨੂੰ ਮੋਹਾਲੀ ਵਿੱਚ ਛੱਬੀ ਸੈਕਟਰ ਤੋਂ ਪਹਿਲਾਂ ਹੀ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਜਗਜੀਤ ਡੱਲੇਵਾਲ ਨੂੰ ਥਾਂ ਥਾਂ ਤੇ ਭੇਜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਹਲੇ ਵੀ ਸੂਤਰਾਂ ਦੇ ਮੁਤਾਬਿਕ ਕੋਈ ਇਹੋ ਜਿਹੀ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਇਸ ਟਾਈਮ ਜਗਜੀਤ ਸਿੰਘ ਡੱਲੇਵਾਲ ਕਿੱਥੇ ਨੇ, ਪਰ ਫਿਰ ਵੀ ਕਿਸਾਨ ਆਗੂਆਂ ਤੇ ਇੱਕ ਸੌ ਸੱਤਰ ਮਾਮਲੇ ਦਰਜ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਅਗਲੇ ਚੌਦਾਂ ਦਿਨਾਂ ਵਾਸਤੇ ਹਿਰਾਸਤ ਵਿੱਚ ਲੈ ਕੇ ਬੀਐਨਸੀ ਦੀ ਇੱਕ ਸੌ ਛੱਬੀ ਦੀ ਧਾਰਾ ਲਾਗੂ ਕੀਤੀ ਜਾਂਦੀ ਹੈ। ਅੱਗੋਂ ਦੇਖਣ ਯੋਗ ਇਹ ਹੋਏਗਾ ਕਿ ਅੰਦੋਲਨ ਦਾ ਅਗਲਾ ਸਿੱਟਾ ਕੀ ਨਿਕਲਦਾ ਹੈ, ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਏਗੀ ਤੇ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਵਾਸਤੇ ਕੀ ਕਰੇਗੀ।